ਇਹ ਕਦੀ ਮਤ ਸੋਚਿਓ ਫਲਾਣਾ ਦਾਨ ਕਰ ਰਿਹਾ, ਉਹਦਾ ਹਿੱਸਾ ਮੈਨੂੰ ਵੀ ਮਿਲੂਗਾ। ਨਹੀਂ, ਕਦੀ ਨਹੀਂ। ਅਸੀਂ ਹੱਥੀਂ ਕਰਾਂਗੇ, ਅਸੀਂ ਹੱਥੀਂ ਕਰਾਂਗੇ ਦਾਨ ਤੇ ਸਾਨੂੰ ਇਹ ਦਾਤਾਂ ਮਿਲਣੀਆਂ ਨੇ। ਜੇ ਅਸੀਂ ਆਪਣੇ ਹੱਥੀਂ ਕੋਈ ਦਾਨ ਨਹੀਂ ਕੀਤਾ, ਆਪਣੇ ਹੱਥੀਂ ਕੋਈ ਸੇਵਾ ਨਹੀਂ ਕੀਤੀ, ਆਪਣੇ ਹੱਥੀਂ ਅਸੀਂ ਕੋਈ ਪੁੰਨ ਨਹੀਂ ਕੀਤਾ, ਤੇ ਮੇਰੇ ਸਤਿਗੁਰ ਕਹਿੰਦੇ ਜੀ ਸਾਨੂੰ ਇਹ ਦਾਤਾਂ ਨਹੀਂ ਜੇ ਮਿਲਣੀਆਂ। ਇਹ ਦਾਤਾਂ ਤਾਂ ਹੀ ਸਾਨੂੰ ਮਿਲਣਗੀਆਂ ਜੇ ਅਸੀਂ ਚੰਗਾ ਕਰਮ ਕਰਕੇ ਜਾਵਾਂਗੇ। ਦਾਨ ਦੀ ਗੱਲ ਯਾਦ ਆ ਗਈ ਮੈਨੂੰ। ਇੱਕ ਰਾਜਾ ਅਜੇ ਹੋਇਆ, ਹੱਥੀਂ ਦਾਨ, ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨੇ ਦਾਨ ਕਰਨਾ ਆਪਣੇ ਘਰ ਦੇ ਵਿੱਚੋਂ, ਦਰਬਾਰ ਦੇ ਵਿੱਚੋਂ। ਜੋ ਵੀ ਕਿਸੇ ਨੇ ਆਣ ਕੇ ਸਵਾਲ ਕੀਤਾ, ਉਹਨੇ ਦਾਨ ਦੇ ਦੇਣਾ। ਇੱਕ ਦਿਨ ਸ਼ਾਮ ਦਾ ਵਕਤ ਆ, ਰਾਜਾ ਅਜੇ ਆਪਣੇ ਘੋੜਿਆਂ ਵਾਲੇ ਤਬੇਲੇ 'ਚ ਖੜਾ ਹੈ। ਰਾਜਾ ਅਜੇ ਨੇ ਕੀ ਦੇਖਿਆ ਕਿ ਇੱਕ ਸਾਧੂ ਆ ਗਿਆ। ਸਾਧੂ ਮਹਾਤਮਾ ਆਇਆ। ਮਹਾਤਮਾ ਨੇ ਆਣ ਕੇ ਰਾਜਾ ਦੇ ਅੱਗੇ ਸਵਾਲ ਕੀਤਾ, ਐ ਰਾਜਨ, ਕੁਛ ਦਾਨ ਕਰੋ। ਰਾਜਾ ਗੁੱਸੇ 'ਚ ਆ ਗਿਆ, ਕਹਿਣ ਲੱਗਾ, ਬਾਬਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਖਜ਼ਾਨੇ ਖੁੱਲੇ ਰੱਖੇ, ਉਦੋਂ ਤੋਂ ਤੂੰ ਕੋਈ ਮੰਗਿਆ ਨਹੀਂ। ਹੁਣ ਮੈਂ ਘੋੜਿਆਂ ਵਾਲੇ ਤਬੇਲੇ 'ਚ ਖੜਾ, ਕੀ ਦਾਨ ਕਰ ਦਿਆਂ? ਫਕੀਰ ਨੇ ਅੱਗੇ ਕਾਸਾ ਕੀਤਾ। ਰਾਜਾ ਅਜੇ ਨੇ ਗੁੱਸੇ ਨਾਲ ਇੱਕ ਲਿੱਦ ਦਾ ਬੁੱਕ ਭਰਿਆ, ਭਰ ਕੇ ਉਹਦੇ ਕਾਸੇ 'ਚ ਪਾਤਾ। ਕਹਿੰਦਾ, ਲੈ ਬਾਬਾ। ਫਕੀਰ ਮੁਸਕਰਾਇਆ, ਸਾਧੂ ਮੁਸਕਰਾਇਆ, ਹੱਸਿਆ, ਹੱਸ ਕੇ ਦਾਨ ਲੈ ਕੇ ਚਲੇ ਗਏ। ਮੈਂ ਅੱਗੇ ਗੁਰਬਾਣੀ ਦਾ ਸ਼ਲੋਕ ਬੋਲਿਆ ਕਿ ਦੇਂਦਾ ਦੇਹ ਲੈਂਦਾ ਥੱਕ ਪਾਏ। ਜੇ ਇਨਸਾਨ ਤੂੰ ਦਾਨ ਕਰੇਗਾ ਨਾ, ਜੋ ਉਹੀ ਮਿਲੇਗਾ। ਜੇ ਅਸੀਂ ਇੱਕ ਰੋਟੀ ਦਾਨ ਕੀਤੀ, ਸਾਨੂੰ ਇੱਕ ਰੋਟੀ ਦੇ ਬਦਲੇ 10 ਮਿਲਣਗੇ, ਕਿਉਂਕਿ 10 ਗੁਣਾ ਹਿਸਾਬ ਮਿਲਦਾ ਹੈ। ਤੇ ਮੇਰੇ ਸਤਿਗੁਰ ਕਹਿੰਦੇ ਨੇ, ਜੇ ਕਿਤੇ ਨਿਸ਼ਕਾਮ ਦਾਨ ਕੀਤਾ ਜਾਵੇ, ਸੱਜਾ ਹੱਥ ਦਾਨ ਕਰ ਰਿਹਾ, ਖੱਬੇ ਨੂੰ ਪਤਾ ਨਾ ਲੱਗੇ, 70 ਗੁਣਾ ਦਰਗਾਹ 'ਚ ਤੇ 20 ਗੁਣਾ ਇੱਥੇ, ਹੱਥੋਂ ਹੱਥੀ 90 ਗੁਣਾ। 70 ਗੁਣਾ ਦਰਗਾਹ 'ਚ ਤੇ 20 ਗੁਣਾ ਇੱਥੇ, ਹੱਥੋਂ ਹੱਥੀ 90 ਗੁਣਾ ਦਾਨ ਮਿਲਦਾ ਜੀ। ਰਾਜਾ ਅਜੇ ਨੇ ਕੀ ਕੀਤਾ? ਲਿੱਦ ਦਾ ਬੁੱਕ ਭਰਿਆ, ਗੁੱਸੇ 'ਚ ਆ ਕੇ ਫਕੀਰ ਦੇ ਕਾਸੇ 'ਚ ਪਾ ਦਿੱਤਾ। ਫਕੀਰ ਲੈ ਕੇ ਚਲਾ ਗਿਆ। ਜੰਗਲ ਵਿੱਚ ਕੁਟੀਆ ਸੀ, ਆਪਣੀ ਕੁਟੀਆ ਤੋਂ ਬਾਹਰ ਉਹ ਲਿੱਦ ਦਾ ਬੁੱਕ ਜਿਹੜਾ ਸੀ ਉਹਨੇ ਰੱਖ ਦਿੱਤਾ, ਕਾਸੇ 'ਚੋਂ ਲੱਦ ਦਿੱਤਾ। ਸਮਾਂ ਗੁਜ਼ਰਦਾ ਗਿਆ, ਦਾਨ ਵੱਧਦਾ ਗਿਆ। ਦਾਨ ਕੁਛ ਵੀ ਕਰਕੇ ਵੇਖ ਲਓ, ਉਹ ਦਾਨ ਦਾ ਹਿਸਾਬ ਅਵੱਸ਼ ਮਿਲੇਗਾ। ਦਾਨ ਵੱਧਦਾ ਗਿਆ, ਉਹ ਇੱਕ ਪਹਾੜ ਜਿੱਡਾ ਢੇਰ ਬਣ ਗਿਆ। ਕਿਉਂਕਿ ਮੈਂ ਅੱਗੇ ਜ਼ਿਕਰ ਕੀਤਾ ਗੁਰਬਾਣੀ ਦਾ ਕਿ ਦੇਂਦਾ ਦੇ ਲੈਂਦਾ ਥੱਕ ਪਾਏ। ਓ ਝੱਲਿਆ, ਜੋ ਤੂੰ ਦਾਨ ਕਰੇਂਗਾ, ਲੈਂਦਿਆਂ ਥੱਕ ਜਾਏਗਾ।
ਦਾਨ ਵਧ ਗਿਆ, ਪਹਾੜ ਜਿੱਡਾ ਢੇਰ ਹੋ ਗਿਆ। ਇੱਕ ਦਿਨ ਰਾਜਾ ਅਜੇ ਘੁੰਮਦਾ ਘੁੰਮਦਾ, ਸੈਰ ਕਰਦਾ ਕਰਦਾ ਉਹ ਫਕੀਰ ਦੇ ਝੌਂਪੜੇ ਲਾਗੇ ਆਇਆ ਤੇ ਕੀ ਦੇਖਿਆ? ਸਮਾਂ ਗੁਜ਼ਰ ਗਿਆ ਸੀ। ਕੀ ਦੇਖਦਾ ਰਾਜਾ ਕਿ ਬੜਾ ਵੱਡਾ ਪਹਾੜ ਜਿੱਡਾ ਢੇਰ ਲਿੱਦ ਦਾ ਲੱਗਾ ਹੋਇਆ। ਰਾਜੇ ਨੇ ਨਜ਼ਰ ਮਾਰੀ ਕਿ ਚਾਰ ਚੁਫੇਰੇ ਕਿ ਫਕੀਰ ਦੇ ਪਾਸ ਤਾਂ ਕੁਛ ਵੀ ਨਹੀਂ ਹੈ, ਝੌਂਪੜੀ ਖਾਲੀ, ਕੋਈ ਘੋੜਾ ਨਹੀਂ। ਇਹ ਮਤਲਬ ਇੰਨੀ ਲਿੱਦ ਕਿੱਥੋਂ ਆਈ? ਰਾਜਾ ਅਜੇ ਘੋੜੇ ਤੋਂ ਉਤਰਿਆ, ਉੱਤਰ ਕੇ ਫਕੀਰ ਦੀ ਝੌਂਪੜੀ 'ਚ ਗਿਆ, ਜਾ ਕੇ ਨਮਸਕਾਰ ਕੀਤੀ। ਕਹਿਣ ਲੱਗਾ, ਬਾਬਾ ਜੀ, ਮੈਨੂੰ ਇੱਕ ਸ਼ੰਕਾ ਪੈ ਗਿਆ। ਕਹਿੰਦੇ, ਬੋਲੋ ਰਾਜਨ, ਬੋਲੋ, ਕੀ ਸ਼ੰਕਾ ਹੈ? ਕਹਿੰਦਾ, ਬਾਬਾ ਜੀ, ਤੁਸੀਂ ਇਕੱਲੇ ਜੇ, ਝੌਂਪੜੀ ਆ ਇਕੱਲੀ ਤੁਹਾਡੀ, ਇੱਕ ਤੁਸੀਂ ਜੇ, ਤੀਸਰੀ ਚੀਜ਼ ਕੋਈ ਨਹੀਂ, ਪਰ ਐਡਾ ਵੱਡਾ ਢੇਰ ਲਿੱਦ ਦਾ, ਇਹ ਘੋੜੇ ਕਿੱਥੋਂ ਆਏ? ਹੱਸ ਕੇ ਸਾਈਂ ਲੋਕ ਕਹਿਣ ਲੱਗੇ, ਰਾਜਨ, ਇਹ ਕਿਸੇ ਬਾਦਸ਼ਾਹ ਨੇ ਮੈਨੂੰ ਦਾਨ ਕੀਤਾ, ਇਹ ਨਹੀਂ ਕਿਹਾ ਕਿ ਤੂੰ ਦਾਨ ਕੀਤਾ। ਕਹਿੰਦਾ, ਕਿਸੇ ਬਾਦਸ਼ਾਹ ਨੇ ਮੈਨੂੰ ਇਹ ਲਿੱਦ ਦਾਨ ਕੀਤੀ ਸੀ, ਇਹ ਉਹਦਾ ਦਾਨ ਵਧ ਗਿਆ। ਇਹ ਜਦੋਂ ਬਾਦਸ਼ਾਹ ਦੀ ਮ੍ਰਿਤੂ ਹੋਵੇਗੀ, ਮੌਤ ਹੋਵੇਗੀ, ਇਹ ਦਾਨ, ਇਹ ਲਿੱਦ ਦਾ ਦਾਨ ਜਿਹੜਾ ਉਹਨੂੰ ਦਰਗਾਹ 'ਚ ਖਾਣਾ ਪਏਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜਦੋਂ ਇਹ ਗੱਲ ਰਾਜਾ ਅਜੇ ਨੇ ਸੁਣੀ, ਰਾਜੇ ਦੇ ਤੌਰ ਘੁੰਮ ਗਏ ਕਿ ਦਾਨ ਤਾਂ ਮੈਂ ਹੀ ਕੀਤਾ ਸੀ। ਕਹਿਣ ਲੱਗਾ, ਬਾਬਾ ਜੀ, ਇਹ ਗਲਤੀ ਤਾਂ ਮੇਰੇ ਕੋਲ ਹੋ ਚੁੱਕੀ। ਪੈਰੀਂ ਡਿੱਗ ਪਿਆ, ਬਾਬਾ ਜੀ, ਮੈਨੂੰ ਮਾਫ ਕਰੋ, ਮੈਂ ਕਿੱਦਾਂ ਖਾਊਂਗਾ ਢੇਰ ਲਿੱਦ ਦਾ? ਕਹਿਣ ਲੱਗਾ, ਅਜੇ, ਤੇਰਾ ਦਾਨ ਘਟ ਸਕਦਾ ਹੈ, ਇਹ ਦਾਨ ਖਤਮ ਹੋ ਸਕਦਾ ਹੈ, ਪਰ ਤੈਨੂੰ ਕੁਛ ਆਪਣੀ ਇੱਕ ਨਿੰਦਿਆ ਕਰਾਉਣੀ ਪਏਗੀ। ਨਿੰਦਿਆ ਦੀ ਗੱਲ, ਕਦੀ ਨਿੰਦਿਆ ਕਿਸੇ ਦੀ ਨਾ ਕਰੋ। ਕਬੀਰ ਸਾਹਿਬ ਫਰਮਾਨ ਕਰਦੇ ਨੇ, ਕਬੀਰ ਨਿੰਦਕ ਕੋ ਹਮ ਥਾਪੀ ਦਈਏ, ਜੋ ਨਿੰਦਿਆ ਕਰੇ ਹਮਾਰੀ, ਪਹਿਲੇ ਨਿੰਦਕ ਆਪ ਡੁੱਬੇ, ਫਿਰ ਕੁਲ ਡੋਬ ਲੇ ਸਾਰੀ। ਮਹਾਰਾਜ ਕਹਿੰਦੇ ਨੇ, ਪਹਿਲੇ ਤਾਂ ਨਿੰਦਕ ਆਪ ਡੁੱਬਦਾ ਤੇ ਫਿਰ ਆਪਣਾ ਸਾਰਾ ਖਾਨਦਾਨ ਹੀ ਡੋਬ ਕੇ ਬਹਿ ਜਾਂਦਾ। ਕਦੀ ਨਿੰਦਿਆ ਨਾ ਕਰੋ, ਨਿੰਦਿਆ ਭਲੀ ਨਾ ਕਹੇ ਕੀ, ਨਿੰਦਿਆ ਭਲੀ ਨਾ ਕਹੇ ਕੀ। ਕੀੜੇ ਦੀ ਨਿੰਦਿਆ ਨਾ ਕਰੋ, ਪਤਾ ਨਹੀਂ ਤੁਹਾਨੂੰ ਕਿਤੇ ਉਸੇ ਕੀੜੇ ਦਾ ਜਾਮਾ ਨਹੀਂ ਮਿਲ ਜਾਣਾ। ਮਤ ਕਰੋ। ਕਬੀਰ ਸਾਹਿਬ ਰਾਜਾ ਅਜੇ ਦੇ ਅੱਗੇ ਪੈਰਾਂ 'ਚ ਡਿੱਗ ਪਿਆ। ਰਾਜਾ ਅਜੇ ਫਕੀਰ ਦੇ ਪੈਰਾਂ 'ਚ ਡਿੱਗ ਪਿਆ। ਬਾਬਾ ਜੀ, ਮੈਨੂੰ ਮਾਫ ਕਰੋ, ਕਿਸੇ ਤਰੀਕੇ ਨਾਲ ਮੈਨੂੰ ਇਹਦੇ ਤੋਂ ਛੁਟਕਾਰਾ ਪਾਓ। ਕਹਿਣ ਲੱਗੇ, ਰਾਜਾ ਅਜੇ, ਫਿਰ ਸ਼ਹਿਰ 'ਚ ਨਿੰਦਿਆ ਕਰਾ ਆਪਣੀ। ਕਹਿੰਦਾ, ਮਹਾਰਾਜ, ਮੈਂ ਤਾਂ ਬੜਾ ਸੱਤਿਆਵਾਦੀ ਰਾਜਾ, ਮੇਰੀ ਕੋਈ ਨਿੰਦਿਆ ਨਹੀਂ ਕਰ ਸਕਦਾ। ਕਹਿੰਦੇ, ਨਹੀਂ, ਕਰਾਉਣੀ ਪਊਗੀ। ਕਹਿੰਦਾ, ਜੀ, ਮੇਰੀ ਨਿੰਦਿਆ ਕਿਹੜੇ ਤਰੀਕੇ ਨਾਲ ਹੋਊਗੀ? ਕਹਿੰਦੇ, ਰਾਜਨ, ਤੇਰੀ ਬੇਟੀ ਹੈ? ਕਹਿੰਦਾ, ਹੈਗੀ ਹੈ ਜੀ। ਕਹਿੰਦਾ, ਨਕਲੀ ਸ਼ਾਦੀ ਬੇਟੀ ਨਾਲ ਕਰਾ ਲਾ। ਬੇਟੀ ਤਾਂ ਤੇਰੀ ਬੇਟੀ ਰਹਿਣੀ ਹੈ। ਦੁਨੀਆ ਤੇ ਢੰਡੋਰਾ ਦੇ ਦੇ ਸ਼ਹਿਰ 'ਚ ਕਿ ਮੈਂ ਆਪਣੀ ਬੇਟੀ ਨਾਲ ਵਿਆਹ ਕਰਵਾ ਰਿਹਾ, ਦੁਨੀਆ ਨਿੰਦਿਆ ਕਰਨੀ ਚਾਲੂ ਕਰ ਦੇ। ਰਾਜਾ ਅਜੇ ਘਰੇ ਪਹੁੰਚਿਆ, ਮਹਿਲ 'ਚ ਪਹੁੰਚਿਆ, ਬੜਾ ਪਰੇਸ਼ਾਨ ਹੈ। ਬੇਟੀ ਪਾਣੀ ਲੈ ਕੇ ਆਈ, ਔਰਤ ਆਈ, ਪੂਰਾ ਪਰਿਵਾਰ ਆਇਆ। ਰਾਜਨ ਕਹਿਣ ਲੱਗੇ ਵੀ ਕੀ ਗੱਲ ਹੈ, ਕਿਉਂ ਪਰੇਸ਼ਾਨ? ਕਹਿਣ ਲੱਗਾ, ਬੇਟੀ, ਇਹ ਮੇਰੀ ਪਰੇਸ਼ਾਨੀ ਦਾ ਹੱਲ ਤੂੰ ਕਰ ਸਕਦੀ ਹੈ। ਕਹਿਣ ਲੱਗੀ, ਦੱਸੋ ਪਿਤਾ ਜੀ, ਕੀ ਗੱਲ? ਕਹਿਣ ਲੱਗੇ, ਬੇਟੀ, ਮੈਂ ਇੱਕ ਫਕੀਰ ਨੂੰ ਇੱਕ ਬੁੱਕ ਦਾਨ ਲਿੱਦ ਦਾ ਕੀਤਾ ਸੀ, ਉਹ ਦਾਨ ਦਾ ਵੱਧ ਕੇ ਪਹਾੜ ਜਿੱਡਾ ਬਣ ਚੁੱਕਾ ਹੈ। ਉਹ ਫਕੀਰ ਨੇ ਮੈਨੂੰ ਕਿਹਾ, ਰਾਜਨ, ਜਦੋਂ ਤੇਰੀ ਮ੍ਰਿਤੂ ਹੋਈ, ਇਹ ਦਰਗਾਹ 'ਚ ਖਾਣਾ ਪਏਗਾ। ਤੇ ਬੇਟੀ, ਮੇਰੀ ਨਿੰਦਿਆ ਕੋਈ ਕਰਦਾ ਨਹੀਂ, ਤੂੰ ਬੇਟੀ ਮੇਰੀ ਨਿੰਦਿਆ ਦਾ ਹੱਲ ਕਰ ਸਕਦੀ ਆ। ਤੂੰ ਪੁੱਤਰ, ਤੂੰ ਤਾਂ ਬੇਟੀ ਆ, ਮੇਰੀ ਬੇਟੀ ਰਹਿਣਾ, ਪਰ ਮੇਰੇ ਨਾਲ ਸ਼ਾਦੀ ਕਰਵਾ ਲੈ ਨਕਲੀ। ਉਹ ਕਹਿਣ ਲੱਗੀ, ਪਿਤਾ ਜੀ, ਇਹ ਕਿਹੜੀ ਗੱਲ ਹੈ? ਜੇ ਤੁਹਾਡੇ ਕੋਲੋਂ ਇਹ ਫਰਾਡ ਏਡਾ ਵੱਡਾ ਲੱਥ ਸਕਦਾ ਤੇ ਕੋਈ ਗੱਲ ਨਹੀਂ। ਰਾਜਾ ਅਜੇ ਨੇ ਸ਼ਹਿਰ ਚ ਢੰਡੋਰਾ ਦੇਤਾ। ਕੀ ਕਿਹਾ? ਕਿ ਕੱਲ੍ਹ ਮੇਰੀ ਬੇਟੀ ਨਾਲ ਮੇਰਾ ਨਿਕਾਹ ਆ। ਜਦੋਂ ਬੇਟੀ ਦਾ ਨਾਂ ਲਿਆ, ਦੁਨੀਆ ਰਾਜਾ ਦੀ ਨਿੰਦਿਆ ਕਰਨੀ ਸ਼ੁਰੂ ਕਰ ਦਿੱਤੀ। ਅਗਲਾ ਦਿਨ ਹੋਇਆ ਨਿਕਾਹ, ਨਕਲੀ ਨਿਕਾਹ ਹੋ ਗਿਆ, ਨਕਲੀ ਫੇਰੇ ਹੋ ਗਏ। ਰਾਜਾ ਅਜੇ ਨੇ ਰਥ ਲੈ ਲਿਆ, ਰਥ ਤੇ ਚੜ੍ਹ ਗਿਆ। ਸ਼ਰਾਬ ਤਾਂ ਰਾਜਾ ਅਜੇ ਪੀਂਦਾ ਨਹੀਂ, ਕਿਉਂਕਿ ਸੱਤਿਆਵਾਦੀ ਰਾਜਾ ਸੀ। ਉਹਨੇ ਗੰਗਾ ਜਲ ਲਿਆ, ਗੰਗਾ ਜਲ ਵਿੱਚ ਕੀ ਪਾ ਲਿਆ? ਰੰਗ ਘੋਲ ਲਿਆ। ਰੰਗ ਘੋਲ ਕੇ ਸ਼ਰਾਬ ਵਾਲਾ ਮੂੰਹ ਨੂੰ ਲਾਈ ਗਲਾਸੀ, ਨਾਲ ਬੇਟੀ ਨੂੰ ਚੂੜਾ ਪਵਾ ਲਿਆ, ਸੂਹਾ ਚੋਲਾ ਪਾ ਲਿਆ, ਪਾ ਕੇ ਸ਼ਹਿਰ 'ਚ ਘੁੰਮ ਰਿਹਾ ਵਾ ਤੇ ਨਾਲ ਉਹ ਗੰਗਾ ਜਲ ਪੀ ਰਿਹਾ, ਸ਼ਰਾਬੀਆਂ ਵਾਂਗ ਰਾਜਾ ਅਜੇ ਕਰ ਰਿਹਾ। ਲੋਕ ਨਿੰਦਿਆ ਕਰ ਰਹੇ ਨੇ। ਰਾਜਾ ਅਜੇ ਦੀ ਬਹੁਤ ਨਿੰਦਿਆ ਹੋਈ।
ਕਿ ਨਿੰਦਿਆ ਕਰਦੀ ਦੁਨੀਆ ਰਾਜਾ ਅਜੇ ਨੂੰ ਫਿਟਕਾਂ ਪਾ ਰਹੀ ਆ, ਪਰ ਇਧਰ ਕੀ ਹੋਇਆ? ਇੱਕ ਮਾਈ ਦੇ ਘਰ ਦੇ ਲਾਗੋਂ ਦੀ ਰਾਜਾ ਅਜੇ ਲੰਘਿਆ ਤਾਂ ਮਾਈ ਨੇ ਰਾਜਾ ਅਜੇ ਨੂੰ ਨਮਸਕਾਰ ਕੀਤੀ। ਬੋਲੋ ਸਤਨਾਮ ਸ੍ਰੀ। ਮਾਈ ਨੇ ਨਮਸਕਾਰ ਕੀਤੀ। ਮਾਈ ਕੀ ਸੀ? ਗੁਰੂ ਵਾਲੀ ਸੀ। ਮਾਈ ਕੀ ਸੀ? ਨਾਮ ਜਪਦੀ ਸੀ। ਨਮਸਕਾਰ ਕੀਤੀ ਅੱਗੇ ਹੋ ਕੇ ਰਾਜਾ ਅਜੇ ਨੂੰ, ਧੰਨ ਰਾਜਾ ਅਜੇ ਤੂੰ। ਕਹਿਣ ਲੱਗਾ, ਮਾਤਾ, ਮੈਂ ਤੇ ਬਹੁਤ ਪਾਪ ਕੀਤਾ, ਆਪਣੀ ਬੇਟੀ ਨਾਲ ਸ਼ਾਦੀ ਕਰਾਈ ਆ, ਸ਼ਰਾਬ ਪੀ ਰਿਹਾ। ਕਹਿੰਦੀ, ਰਾਜਾ ਅਜੇ, ਤੇਰੀ ਲਿੱਦ ਖਾਣੀ ਮੈਂ ਨਹੀਂ ਕੀਤੀ, ਤੇਰੀ ਲਿੱਦ ਮੈਂ ਨਹੀਂ ਖਾਣੀ, ਤੇਰੀ ਲਿੱਦ ਤੈਨੂੰ ਹੀ ਖਾਣੀ ਪਈ। ਇਹ ਦੁਨੀਆ ਨੂੰ, ਦੁਨੀਆ ਦੇ ਉੱਤੇ ਭਾਰ ਪਾ ਰਿਹਾ, ਦੁਨੀਆ ਤੋਂ ਆਪਣੀ ਝੂਠੀ ਕਿ ਨਿੰਦਿਆ ਕਰਵਾ ਰਿਹਾ, ਦੁਨੀਆ ਤੋਂ ਨਿੰਦਿਆ ਕਰਵਾ ਰਿਹਾ। ਰਾਜਾ ਅਜੇ, ਇਹ ਲਿੱਦ ਤੈਨੂੰ ਆਪਣੀ ਆਪ ਹੀ ਖਾਣੀ ਪਊਗੀ। ਇਹ ਤੇ ਮੂਰਖ ਲੋਕ ਨੇ ਜਿਹੜੀ ਤੇਰੀ ਨਿੰਦਿਆ ਕਰ ਰਹੇ। ਜਦੋਂ ਰਾਜਾ ਅਜੇ ਨੇ ਉਹ ਮਾਈ ਦੇ ਬਚਨ ਸੁਣੇ ਤੇ ਉੱਤਰ ਕੇ ਰਥ ਤੋਂ ਥੱਲੇ ਆ ਕੇ ਮਾਈ ਦੇ ਪੈਰ ਫੜੇ। ਕਹਿਣ ਲੱਗਾ, ਮਾਤਾ, ਇਹ ਤੂੰ ਕਿੱਦਾਂ ਪਹਿਚਾਣਿਆ ਮੈਨੂੰ? ਕਹਿਣ ਲੱਗੀ, ਰਾਜਨ, ਜਾ, ਜਾ ਕੇ ਜਿਨ੍ਹਾਂ ਸੰਤਾਂ ਨੂੰ ਤੂੰ ਲਿੱਦ ਦਾਨ ਕੀਤੀ, ਉਹਨਾਂ ਨੂੰ ਜਾ ਕੇ ਗੁਰੂ ਧਾਰ ਲੈ, ਉਹਨਾਂ ਕੋਲੋਂ ਨਾਮ ਦੀ ਦਾਤ ਲੈ ਲੈ, ਉਹਨਾਂ ਤੋਂ ਨਾਮ ਦੀ ਬਖਸ਼ਿਸ਼ ਲੈ ਲੈ, ਉਹਨਾਂ ਤੋਂ ਲੈ ਕੇ ਨਾਮ ਨਾਲ ਜੁੜ ਜਾ, ਤੇਰਾ ਰਾਜਨ ਜੀਵਨ ਸਫਲ ਹੋ ਜਾਏਗਾ। ਤੇਰੀ ਨਿੰਦਿਆ ਦਾ, ਜਿਹੜੀ ਤੂੰ ਲਿੱਦ ਦਾਨ ਕੀਤੀ, ਉਹ ਸਾਰਾ ਢੇਰ ਤੇਰਾ ਵੰਡਿਆ ਗਿਆ ਵਾ ਨਿੰਦਕਾਂ ਦੇ ਵਿੱਚ। ਹੁਣ ਰਾਜਾ ਅਜੇ ਮਹਿਲ 'ਚ ਪਹੁੰਚਾ, ਆਪਣੀ ਬੇਟੀ ਨੂੰ ਮਹਿਲ ਤੋਂ, ਆਪਣੀ ਬੇਟੀ ਨੂੰ ਰਥ ਤੋਂ ਉਤਾਰਿਆ। ਰਾਜਨ ਨੇ ਘੋੜੇ ਦੀ ਸਵਾਰੀ ਕੀਤੀ। ਕਿੱਥੇ ਗਿਆ? ਫਕੀਰ ਦੀ ਝੌਂਪੜੀ ਕੋਲ ਗਿਆ ਤੇ ਵੇਖਿਆ ਕਿ ਉਹ ਜਿਹੜਾ ਬੁੱਕ ਲਿੱਦ ਦਾ ਦਾਨ ਕੀਤਾ ਸੀ, ਉਹ ਬੁੱਕ ਹੀ ਰਹਿ ਗਿਆ, ਬਾਕੀ ਜਿਹੜੀ ਆ ਨਿੰਦਕਾਂ ਵਿੱਚ ਵੰਡੀ ਗਈ। ਜਾ ਕੇ ਉੱਤਰ ਕੇ ਸੰਤਾਂ ਦੇ ਪੈਰ ਫੜ ਲਏ। ਕਹਿਣ ਲੱਗਾ, ਮਹਾਰਾਜ, ਇਹ ਜਿਹੜਾ ਬੁੱਕ ਮੈਂ ਦਾਨ